ਸ਼ਹਿਰ ਦਾ ਦਿਲ ਕਹੇ ਜਾਣ ਵਾਲੇ ਹਨੂੰਮਾਨ ਚੌਂਕ ਦੇ ਵਿੱਚ ਪੈਂਦੇ ਬੇਰੀਆਂ ਮਹੱਲੇ ਦੇ ਵਿੱਚ ਬੀਤੀ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਸੱਤ ਨੌਜਵਾਨ ਚਾਰ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਤੇਜ਼ ਧਾਰ ਅਤੇ ਦਸਤੀ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਅਤੇ ਭਾਜਪਾ ਦੇ ਉੱਘੇ ਆਗੂ ਅਤੇ ਸਾਬਕਾ ਕੌਂਸਲਰ ਜਤਿੰਦਰ ਪਰਦੇਸੀ ਦੇ ਘਰ ਤੇ ਹਮਲਾ ਕਰ ਦਿੱਤਾ। ਸਾਰੇ ਹਮਲਾਵਰਾਂ ਨੇ ਮੂੰਹ ਤੇ ਕੱਪੜੇ ਲਪੇਟੇ ਹੋਏ ਸਨ। ਚਾਰ ਮੋਟਰਸਾਈਕਲਾਂ ਦੇ ਵਿੱਚੋਂ ਸਿਰਫ ਇੱਕ ਦੀ ਨੰਬਰ ਪਲੇਟ ਹੀ ਨਜ਼ਰ ਆ ਰਹੀ ਸੀ। ਹਮਲਾਵਰਾਂ ਨੇ ਜਤਿੰਦਰ ਪਰਦੇਸੀ ਦੇ ਗੇਟ ਅਤੇ ਅੰਦਰ ਲੱਗੇ ਮੋਟਰਸਾਈਕਲ ਤੇ ਤੇਜ਼ਧਾਰ ਹਥਿਆਰ ਅਤੇ ਦਸਤੀ ਹਥਿਆਰਾਂ ਦੇ ਨਾਲ ਵਾਰ ਕੀਤੇ, ਸ਼ਰੇਆਮ ਧਮਕੀਆਂ ਦਿੰਦੇ ਹੋਏ ਮੌਕੇ ਤੋਂ ਫਰਾਰ ਹੋ ਗਏ। ਘਟਨਾ ਦੀ ਜਾਣਕਾਰੀ ਦਿੰਦਿਆਂ ਭਾਜਪਾ ਦੇ ਉੱਘੇ ਆਗੂ ਜਤਿੰਦਰ ਪਰਦੇਸੀ ਨੇ ਦੱਸਿਆ ਕਿ ਉਹ ਰਾਤ 8:15 ਵਜੇ ਦੇ ਕਰੀਬ ਘਰ ਦੇ ਵਿੱਚ ਵਾਪਸ ਆਏ ਤਾਂ ਉਹ ਆ ਕੇ ਅੰਦਰ ਬੈਠੇ ਹੀ ਸਨ ਕਿ ਬਾਹਰੋਂ ਠਾਹ ਠਾਹ ਦੀ ਆਵਾਜ਼ ਆਈ ਅਤੇ ਉਹ ਕਮਰੇ ਦੇ ਵਿੱਚੋਂ ਨਿਕਲ ਕੇ ਬਾਹਰ ਆਏ ਤਾਂ ਦੇਖਿਆ ਕਿ ਘਰ ਦੇ ਅੰਦਰ ਲੱਗੇ ਮੋਟਰਸਾਈਕਲ ਤੇ ਅਗਲਾ ਸ਼ੀਸ਼ਾ ਟੁੱਟਿਆ ਹੋਇਆ ਸੀ ਅਤੇ ਜਦੋਂ ਤੱਕ ਉਹ ਉੱਠ ਕੇ ਬਾਹਰ ਆਉਂਦੇ ਤਾਂ ਹਮਲਾਵਰ ਰੌਲਾ ਪਾਉਂਦੇ ਹੋਏ ਭੱਜ ਚੁੱਕੇ ਸਨ।
ਕੀ ਗੱਲ ਹੋਈ ਹੈ ਭਾਜੀ?
ਮੈਂ ਕੋਈ ਤਕਰੀਬਨ 8 ਕੁ ਵਜੇ ਘਰ ਆਇਆ, ਕੋਈ ਕਿਸੇ ਫੰਕਸ਼ਨ 'ਤੇ ਗਏ ਤੇ ਆਪਾਂ ਆ ਕੇ ਘਰ ਚਾਹ ਪੀਂਦੇ ਹਾਂ ਤੇ 8:15 ਵਜੇ ਮਤਲਬ ਬਾਹਰ ਨਾ ਬੜੀ ਠਾਹ ਠਾਹ ਦੀ ਆਵਾਜ਼ ਆਈ। ਮੈਂ ਸਮਝਿਆ ਬੱਚੇ ਸ਼ਾਇਦ ਗਲੀ 'ਚ ਪਟਾਕੇ ਚਲਾਉਂਦੇ। ਜਦੋਂ ਮੈਂ ਬਾਹਰ ਨਿਕਲ ਕੇ ਵੇਖਿਆ ਤੇ ਸਾਡੇ ਘਰ ਦੇ ਅੰਦਰ ਆ ਕੇ ਚਾਰ ਜਣੇ, ਦੋ ਜਣੇ ਪਿੱਛੇ ਸੀ, ਦੋ ਜਣੇ ਅੱਗੇ ਸੀ। ਉਹ ਦਾਤਰਾਂ ਨਾਲ ਮੋਟਰਸਾਈਕਲ ਖੜ੍ਹਾ ਸੀ, ਉੱਤੇ ਮਾਰਨ ਦੇ ਸੀ, ਮਤਲਬ ਕਿਸੇ ਨੇ ਰਾਡ ਫੜੀ ਦੀ, ਕਿਸੇ ਨੇ ਦਾਤਰਾ ਫੜੇ ਦਾ ਸੀ ਤੇ ਤਿੰਨ ਜਣੇ ਪਿੱਛੇ ਖੜ੍ਹੇ ਸੀ ਤੇ ਤਿੰਨ ਮੋਟਰਸਾਈਕਲਾਂ 'ਤੇ ਆਏ ਨੇ, ਟੋਟਲ ਸੱਤ ਜਣੇ ਸੀ। ਤੇ ਬਸ ਫਿਰ ਉਹ ਜਦੋਂ 5-10 ਮਿੰਟ 'ਚ ਹੀ ਉਹ ਮਤਲਬ ਇਹ ਕਰਕੇ ਰਾਡਾਂ ਨਾਲ ਮੋਟਰਸਾਈਕਲ ਦੇ ਹਮਲਾ ਤੇ ਮਤਲਬ ਕਿ ਚੱਲ ਗਏ ਘਰ ਦੇ ਅੰਦਰ ਆ ਕੇ। ਤੇ ਉਹਦੇ ਬਾਅਦ ਫਿਰ ਮੈਂ ਕੰਟਰੋਲ ਰੂਮ 'ਤੇ ਫੋਨ ਕੀਤਾ।
ਕਿਸੇ ਤਰ੍ਹਾਂ ਦੀ ਪਹਿਚਾਣ ਚ ਹੋ ਸਕਦੇ ਆ ਜਾਂ ਕੋਈ?
ਨਹੀਂ, ਕੋਈ ਐਸੀ ਗੱਲ ਨਹੀਂ, ਰੰਜਿਸ਼ ਤੇ ਮੈਂ
ਪੋਲੀਟੀਕਲ ਲੈਵਲ ਤੇ ਵੀ ਕਾਫੀ ਮਤਲਬ ਸਰਗਰਮ ਹੋ ਤੇ
ਸਰਗਰਮ ਰਹੇ ਹਾਂ। ਪਹਿਲੀ ਦੇਖੋ, ਮੈਂ 4 ਜੁਲਾਈ ਨੂੰ ਮੈਂ ਗੋਡਿਆਂ ਦਾ ਆਪਰੇਟ ਕਰਾਇਆ ਸੀ। ਉਹਦੇ ਬਾਅਦ ਮੈਂ ਮਤਲਬ ਕਹਿ ਸਕਦੇ ਹਾਂ ਵੀ ਆਪਾਂ 5-6 ਮਹੀਨੇ ਤੋਂ ਘਰ ਹੀ ਹਾਂ। ਤੇ ਉਦੋਂ ਦੇ ਇਲਾਵਾ ਜਿਹਦੀਆਂ ਪਹਿਲੀਆਂ ਨੇ, ਮਤਲਬ ਕਈਆਂ ਦੇ ਕੰਮ ਸਵਾਰੇ, ਕਈਆਂ ਦੇ ਹੋ ਸਕਦਾ ਕੋਈ ਪਹਿਲੀ ਵੀ ਕੋਈ ਹੋ ਸਕਦੀ ਹੈ ਕਿਸੇ ਦੇ ਦਿਲ ਦੇ ਵਿੱਚ। ਤੇ
ਹੁਣ ਫਰਦਰ ਕੀ ਕਾਰਵਾਈ ਹੈ?
ਫਰਦਰ ਕਾਰਵਾਈ ਵੀ ਇੱਕ ਮਤਲਬ ਕੋਈ ਹਜੇ ਜ਼ਿਆਦਾ ਟਾਈਮ ਨਹੀਂ ਹੋਇਆ, 8, 8:15 ਵਜੇ ਦਾ ਵਾਕਿਆ। ਸ਼ਹਿਰ ਦੇ ਵਿੱਚੋਂ ਦੋ ਮਤਲਬ ਸੀਐਮ ਹੋ ਕੇ ਗਏ ਨੇ ਤੇ ਜਿਹੜੇ ਆਏ ਨੇ ਉਹਨਾਂ ਦੇ ਦਿਲ ਦੇਖੋ ਕਿੰਨੇ ਵਧੇ ਨੇ। ਪੁਲਿਸ ਸਾਰੇ ਮਤਲਬ ਇਲਾਕੇ ਨੂੰ ਕਵਰ ਕਰ ਰਹੀ ਆ, ਉਹਦੇ ਬਾਵਜੂਦ ਵੀ ਫਿਰ ਮਤਲਬ ਉਹ ਆਪਣਾ ਕੰਮ ਕਰਕੇ ਜਾਂਦੇ ਹੈਂ। ਅਸੀਂ ਮੰਗ ਕਰਦੇ ਹਾਂ ਵੀ ਇਹ ਬੰਦੇ ਸਾਹਮਣੇ ਆਉਣੇ ਚਾਹੀਦੇ ਨੇ। ਮਤਲਬ ਪੁਲਿਸ ਕੋਲੋਂ ਵੀ ਅਸੀਂ ਇਹ ਮੰਗ ਕਰਨੇ ਆ ਬਈ ਇਹਦੇ ਜਿਹੜੇ ਸ਼ਰਾਰਤੀ ਅਨਸਰ ਨੇ ਇਹਨਾਂ ਦਾ ਪਤਾ ਲਗਾਇਆ ਜਾਏ। ਜੇ ਮੈਂ 2 ਮਿੰਟ ਅੱਗੇ ਨਾ ਜਾਵਾਂ ਤੇ ਹੋ ਸਕਦਾ ਮੇਰੇ ਤੋਂ
ਉੱਥੇ ਹੀ ਦੂਜੇ ਪਾਸੇ ਮੌਕੇ ਤੇ ਪਹੁੰਚੇ ਥਾਣਾ ਸਿਟੀ ਗੁਰਦਾਸਪੁਰ ਦੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਭਾਜਪਾ ਆਗੂ ਜਤਿੰਦਰ ਪਰਦੇਸੀ ਦੀ ਸ਼ਿਕਾਇਤ ਲੈ ਲਈ ਗਈ ਹੈ ਅਤੇ ਜਲਦ ਹੀ ਹਮਲਾਵਰਾਂ ਦੀ ਪਹਿਚਾਣ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇਹ ਸਾਨੂੰ ਕਾਲ ਆਈ ਆ ਕੰਟਰੋਲ ਰੂਮ ਤੋਂ ਕਿ ਪਰਦੇਸੀ ਮਤਲਬ ਅਸੀਂ ਉਹਦੇ ਘਰ ਕੋਈ ਅਣਪਛਾਤੀ ਕਿਤੇ ਵਿਅਕਤੀ ਆ ਗਏ, ਪੈ ਗਏ ਆ। ਇਹਨਾਂ ਨੇ 10 ਤਰ੍ਹਾਂ ਦੇ ਵਾਰ ਕੀਤੇ ਆ, ਪਰ ਮੂੰਹ ਬੰਨੇ ਸੀ ਉਹਨਾਂ ਨੇ ਤੇ ਮੌਕਾ ਹੀ ਵੇਖਿਆ ਵਾ। ਬਾਕੀ ਇਹਨੇ ਕੰਪਲੇਂਟ ਅਸੀਂ ਦਰਜ ਕਰ ਲਈ ਆ ਤੇ ਬਾਕੀ ਤਫਤੀਸ਼ ਵਿੱਚ ਜੋ ਆਏਗਾ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ?
ਹਾਂ, ਉਹ ਵੀ ਦਿਖਾਈ ਆ।
ਕਿੰਨੇ ਬੰਦੇ ਸੀ, ਪਤਾ ਲੱਗਾ ਕੁਝ? ਕਿੰਨੇ ਬੰਦੇ, ਕਿੰਨੇ ਮੋਟਰਸਾਈਕਲ ਸੀ?
ਸੱਤ ਜਣੇ ਸੀ, ਸੱਤ।
ਕਿੰਨੇ ਮੋਟਰਸਾਈਕਲ ਸੀ?
ਮੋਟਰਸਾਈਕਲ ਤਿੰਨ ਸੀ ਉਹਨਾਂ ਦੇ।
ਹੁਣ ਅੱਗੇ ਕੀ ਕਾਰਵਾਈ ਕੀਤੀ ਜਾਏਗੀ ਹੁਣ?
ਹੁਣ ਜੋ ਵੀ ਤਫਤੀਸ਼ ਕਰਾਂਗੇ, ਜੋ ਤਫਤੀਸ਼ ਦੇ ਵਿੱਚ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।